ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਚਰਨਜੀਤ ਭੁੱਲਰ ਹੈ ਜੀ। ਬਾਬਿਆਂ ਨੂੰ ਸਾਡੇ ਡੇਰੇ 'ਚ ਅੜਤਾਲੀ ਸਾਲ ਕੋਈ ਇੱਥੇ ਸਾਧੂ ਨਹੀਂ ਰਿਹਾ। ਇਹ ਪਹਿਲੇ ਸੰਤ ਆ ਜਿਹੜੇ ਸੱਤ ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਬਾਰੇ ਚਲਾਤਾ। ਪਰ ਕੱਲ੍ਹ ਇੱਥੇ ਇੰਨਾ ਜ਼ਿਆਦਾ ਇਕੱਠ ਅਤੇ ਖੁਸ਼ੀ ਦਾ ਮਾਹੌਲ ਸੀ, ਜਾਂ ਤਾਂ ਬਾਬਿਆਂ ਨੂੰ ਸਮਾਧੀ ਦੇਣ ਵੇਲੇ ਅਤੇ ਜਾਂ ਕੱਲ੍ਹ ਇਕੱਠ ਦੇਖਿਆ ਵੀ ਦੋ ਦੋ ਘੰਟੇ ਬੰਦਿਆਂ ਨੂੰ ਵਾਰੀ ਨਹੀਂ ਆਈ।
ਕੀ ਪ੍ਰੋਗਰਾਮ ਸੀ ਜੀ ਆਪਣੇ ਇੱਥੇ?
ਨਵੇਂ ਇਹ ਬਾਬਿਆਂ ਦੀ ਬਰਸੀ ਹੁੰਦੀ ਹੈ ਹਰ ਨਵੇਂ ਸਾਲ 'ਚ।
ਬਰਸੀ ਸੀਗੀ ਜੀ।
ਬਾਬਾ ਨਾਗਾ ਜੀ ਨੇ ਸਮਾਧੀ ਦਿੱਤੀ ਸੀ, ਆਏ ਸਾਲ ਮਨਾਉਂਦੇ ਆ। ਕੱਲ੍ਹ ਬਰਸੀ ਮਨਾਈ ਸੀ ਬਾਬਿਆਂ ਦੀ, ਬੜੀਆਂ ਖੁਸ਼ੀਆਂ ਦਾ ਮਾਹੌਲ ਸੀ। ਪਰ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰਾਤ ਭਾਣਾ ਵਰਤ ਗਿਆ। ਹੁਣ ਸੋਗ ਦੀ ਲਹਿਰ ਮਤਲਬ ਫੈਲ ਗਈ ਪਿੰਡ।
ਕੀ ਕੀ ਭਾਣਾ ਵਰਤਿਆ ਜੀ, ਕੀ ਹੋਇਆ ਜੀ?
ਭਾਣਾ ਬਸ ਇੱਕ ਕੋਈ ਚੇਲਾ ਪਿਆ ਸੀ, ਉਹਨੇ ਹੀਟਰ ਲਾਤਾ ਅਤੇ ਸੌਂ ਗਏ, ਹੀਟਰ ਨਾਲ ਅੱਗ ਪੈ ਗਈ। ਅੱਗੇ ਪਰਮਾਤਮਾ ਜਾਣਦਾ ਜੋ ਕੁਛ ਹੋਇਆ, ਹੁਣ ਤੁਸੀਂ ਦੇਖ ਹੀ ਲਿਆ ਸਾਰਾ ਕੁਛ।
ਜੀ।
ਹਾਂ।
ਪਿੰਡ ਫੁੱਲੋ ਮਿੱਠੀ ਜੀ, ਨਾਗਾ ਬਾਬਾ ਸਿੰਧਿਆਪੁਰੀ ਦੇ ਡੇਰੇ 'ਚ ਜੀ ਕੱਲ੍ਹ ਬਰਸ਼ੀ ਮਨਾਉਂਦੇ ਹੁੰਦੇ ਆ ਨਵੇਂ ਸਾਲ ਦੀ ਇੱਕ ਤਰੀਕ ਨੂੰ, ਇੱਕ ਜਨਵਰੀ ਨੂੰ। ਬਾਬਾ ਸ਼੍ਰੀ ਦਾਸ ਅੱਠ ਸਾਲ ਤੋਂ ਇੱਥੇ ਬਿਰਾਜਮਾਨ ਸੀ। ਪਿਛਲੇ ਸਾਲ ਵੀ ਉਹਨਾਂ ਨੇ ਭੰਡਾਰਾ ਕਰਾਇਆ, ਐਤਕੀ ਥੋੜ੍ਹਾ ਜਿਹਾ ਵੱਡਾ ਭੰਡਾਰਾ ਕਰਾਇਆ, ਸਾਧੂ ਸੰਤ ਹੋਰ ਸੱਦੇ, ਸਾਰਾ ਭੰਡਾਰਾ ਵਧੀਆ ਸੰਪੂਰਨ ਹੋਇਆ। ਅਤੇ ਜਦੋਂ ਸਮਾਪਤੀ ਕਰਾਈ ਭੰਡਾਰੇ ਦੀ, ਉਹ ਤੋਂ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ ਬਾਬਾ ਜੀ ਨੇ ਘਰੋਂ ਘਰੀ ਤੋਰਿਆ। ਇੱਕ ਬਾਬਾ ਜੀ ਦਾ ਚੇਲਾ ਸੀਗਾ ਜਿਹੜਾ ਕੁਟੀਆ ਦੇ ਵਿੱਚ ਪਹਿਲਾਂ ਵੀ ਰਹਿ ਪੈਂਦਾ ਸੀ ਅਤੇ ਰਾਤ ਵੀ ਉਹਨਾਂ ਦੇ ਕੋਲ ਹੀ ਸੀ। ਉਹਨਾਂ ਨੇ ਚੇਲੇ ਨੇ ਆਪਦੇ ਕੋਲੇ ਰਜਾਈ ਦੇ ਕੋਲੇ ਠੰਡ ਦੇ ਮਾਰੇ ਨੇ ਹੀਟਰ ਲਾ ਲਿਆ ਜੀ। ਹੀਟਰ ਤੋਂ ਸੇਕ ਪਤਾ ਨਹੀਂ ਰਜਾਈ ਹੀਟਰ ਦੇ ਨਾਲ ਲੱਗ ਗਈ ਕਿ ਕੀ ਲੱਗਿਆ, ਉਹ ਤੋਂ ਅੱਗ ਪੈ ਗਈ। ਬਾਬਾ ਜੀ ਨੂੰ ਇਹਨਾਂ ਨੇ ਸੁਚੇਤ ਕੀਤਾ ਵੀ ਬਾਬਾ ਜੀ ਉੱਠੋ, ਅੱਗ ਪੈ ਗਈ। ਬਾਬਾ ਜੀ ਨੂੰ ਇਹ ਸੀਗਾ ਵੀ ਕਿਤੇ ਥੋੜ੍ਹੀ ਜਿਹੀ ਅੱਗ ਹੈ। ਬਾਬਾ ਜੀ ਨੇ ਪਿਆਂ ਪਿਆਂ ਨੇ ਆਖਿਆ, ਥੱਕੇ ਹਾਰੇ ਪਏ ਸੀ ਦੋ ਤਿੰਨ ਦਿਨਾਂ ਦੇ। ਬਾਬਾ ਜੀ ਕਹਿੰਦੇ ਵੀ ਤੂੰ ਹੀ ਵੀ ਚੇਲੇ ਅੱਗ ਬੁਝਾ ਦੇ। ਜਦੋਂ ਇਹ ਆਪਦਾ ਉੱਠ ਕੇ ਭੱਜ ਕੇ ਬਾਹਰ ਆਇਆ, ਪਾਣੀ ਪੂਣੀ ਲੈਣ ਟੂਟੀਆਂ ਬੰਨੀ ਗਿਆ, ਜਦੋਂ ਇਹਨੇ ਬਾਹਰ ਖੋਲ੍ਹਤਾ, ਇੰਨੇ ਨਾਲ ਹਵਾ ਨਾਲ ਅੱਗ ਇੰਨੀ ਤੇਜ਼ ਬਣ ਗਈ, ਸਾਰਾ ਭਾਂਬੜ ਹੀ ਮੱਚ ਗਈ ਜੀ, ਇੱਕ ਤਰ੍ਹਾਂ ਦਾ ਬਲਾਸਟ ਹੀ ਹੋ ਗਿਆ। ਇਹ ਤੋਂ ਵਾਪਸ ਵੜਿਆ ਨਹੀਂ ਗਿਆ ਅਤੇ ਬਾਬੇ ਤੋਂ ਅੰਦਰੋਂ ਨਿਕਲਿਆ ਨਹੀਂ ਗਿਆ, ਬਾਬਾ ਜੀ ਅੰਦਰ ਹੀ ਪੂਰੇ ਹੋ ਗਏ।
ਬਾਬਾ ਜੀ ਮ੍ਰਿਤਕ ਦੇਹ ਨੂੰ ਕਿੱਥੇ ਭੇਜਿਆ ਗਿਆ ਜੀ?
ਬਾਬਾ ਜੀ ਨੂੰ ਮ੍ਰਿਤਕ ਦੇਹ ਨੂੰ ਸਿਵਲ ਹਸ ਹੋਸਪਿਟਲ ਬਠਿੰਡਾ ਵਿਖੇ ਭੇਜਿਆ ਗਿਆ ਪੋਸਟਮਾਰਟਮ ਵਾਸਤੇ ਅਤੇ ਲਿਆ ਕੇ ਸੰਸਕਾਰ ਇੱਥੇ ਹੀ ਕੀਤਾ ਜਾਊਗਾ, ਬਾਬਾ ਜੀ ਦੀ ਸਮਾਧ ਵੀ ਬਣਾਈ ਜਾਊਗੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਤੁਸੀਂ ਬਾਬੇ ਦੇ ਸੇਵਾਦਾਰ ਹੋ, ਤੇ ਕਿਵੇਂ ਅੱਗ ਪਈ ਇਹ?
ਹਾਂਜੀ। ਇਹ ਅੱਗ ਪਈ, ਅੰਦਰ ਸੁੱਤੇ ਪਏ ਸੀਗੇ, ਬਾਬਾ ਜੀ ਵੀ ਸੌਂ ਗਏ, ਅਸੀਂ ਵੀ ਸੌਂ ਗਏ। ਗਿਆਰਾਂ ਕੁ ਵਜੇ ਦਾ ਟਾਈਮ ਹੋ ਗਿਆ, ਦਸ ਗਿਆਰਾਂ ਵਜੇ ਦਾ, ਅਤੇ ਸੌਂ ਗਿਆ ਅਤੇ ਹੀਟਰ ਲੱਗਿਆ ਹੋਇਆ ਸੀਗਾ, ਲੱਕੜਾਂ ਸੀ ਤੰਦੂਰ 'ਚੋਂ ਕੱਢਤੀਆਂ ਸੀਗੀਆਂ ਅਤੇ ਹੀਟਰ ਨਾਲ ਕਿਤੇ ਗੈਸ ਗੂਸ ਬਣ ਗਈ, ਅੰਦਰ ਚੱਲੀ ਗਿਆ, ਫੁੱਲ ਗੈਸ ਬਣ ਕੇ ਅਤੇ ਅੱਗ ਲੱਗ ਗਈ।
ਠੀਕ
ਅੱਗ ਲੱਗ ਗਈ ਅਤੇ ਕੁਦਰਤੀ ਮੈਨੂੰ ਸੇਕ ਲੱਗਿਆ। ਜਦੋਂ ਮੈਂ ਉੱਠਿਆ, ਮੈਂ ਬਾਬਿਆਂ ਨੂੰ ਉਠਾਇਆ ਸਿੱਧਾ, ਪਹਿਲਾਂ ਗੇਟ ਕੋਲੇ ਵੀ ਨਹੀਂ ਆਇਆ। ਮੈਂ ਕਿਹਾ ਬਾਬਾ ਜੀ ਅੱਗ ਲੱਗ ਗਈ, ਅੱਗ ਲੱਗ ਗਈ। ਅਤੇ ਗੁਰੂ ਜੀ ਕਹਿੰਦੇ ਜੇ ਚੇਲਿਆ ਪਾਣੀ ਲਿਆ ਤੇ ਮੈਂ ਭੱਜ ਕੇ ਨਾਲ ਦੀ ਨਾਲ ਗੇਟ ਕੋਲੇ ਆਇਆ। ਮੈਂ ਕਿਹਾ ਚੱਲ ਫਿਰ ਪਾਣੀ ਲਿਆਉਣੇ, ਇਹ ਵੀ ਗੱਲ ਸਹੀ ਹੈ ਨਾ। ਤੇ ਮੈਂ ਜਦੋਂ ਪ- ਗੇਟ ਖੋਲ੍ਹਦੇ ਸਾਰ ਜੀ ਐਂ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ ਗੈਸ, ਇੱਕੇ ਦਮ ਹੀ ਲਾਟ ਬਣ ਗਈ।
ਠੀਕ ਹੈ।
ਮੁੜ ਕੇ ਤਾਂ ਮੇਰੇ ਤੋਂ ਕੁਛ ਵੀ ਨਹੀਂ ਉਹ ਕਰ ਸਕਿਆ ਜੀ ਮੈਂ ਤਾਂ।
ਠੀਕ ਹੈ।
ਬਸ ਹੀ ਨਹੀਂ ਚੱਲਿਆ ਜੀ ਤੇ ਅੱਗ ਲ- ਬਾਬਾ ਜੀ ਉਹ ਹੋ ਗਏ ਜੀ।